ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਗਲੇ ਦੀ ਕਾਟ ਦੱਸਦੇ ਹਾਂ। ਦੇਖੋ, ਇਹ ਅਸੀਂ ਨਾ ਕੱਲ੍ਹ ਵੀਡੀਓ ਬਣਾ ਲਈ ਸੀਗੀ, ਇੰਨੇ ਨੂੰ ਸਾਨੂੰ ਫੋਨ ਆ ਗਿਆ ਅਤੇ ਸਾਡੇ ਮੋਬਾਇਲ 'ਚ ਨਾ ਵੀ ਵੀਡੀਓ ਜੋੜਦਾ ਨਹੀਂ ਗਾ, ਪਤਾ ਨਹੀਂ ਕੀ ਨੁਕਸ ਪਿਆ ਪਿਆ ਇਹ 'ਚ। ਅਤੇ ਇੱਕੋ ਹੀ ਵੀਡੀਓ ਬਣਾ ਕੇ ਅਸੀਂ ਪਾਉਂਦੇ ਹਾਂ, ਤਾਂ ਹੀ ਛੋਟੀ ਵੀਡੀਓ ਬਣਾ ਕੇ ਪਾਉਂਦੇ ਹਾਂ। ਅਤੇ ਇਹ ਆਪਾਂ ਨਾ ਅੱਠ ਕੁੰਡੇ ਤਾਂ ਆਪਣੀ ਫੱਟੀ 'ਤੇ ਆ, ਕੁੰਡੇ ਸਣੇ ਅੱਠ ਹੈ, ਜਿਹੜਾ ਸਿੱਧਾ ਕੁੰਡਾ ਆਪਾਂ ਇੱਥੇ ਚੈਨ ਬਣਦੀ ਹੈ ਇਹ ਨਾਲ, ਇਹ ਫੱਟੀ ਦਾ ਕੁੰਡਾ ਹੈ। ਅਤੇ ਸੱਤ ਕੁੰਡੇ ਆਪਾਂ ਇੱਧਰੋਂ ਜਦੋਂ ਇੱਧਰੋਂ ਬੁਣ ਕੇ ਲਿਆਏ, ਸੱਤ ਕੁੰਡੇ ਛੱਡਤੇ ਸੀ। ਇਹ ਆਪਾਂ ਅੱਠ ਅਤੇ ਸੱਤ ਕੁੰਡੇ, ਅੱਠ ਫੱਟੀ ਵਾਲੇ ਅਤੇ ਸੱਤ ਇਹ ਇੱਧਰੋਂ ਆਪਾਂ ਇਹ ਸੂਈ ਦੇ ਵਿੱਚ ਪਾ ਲਿਆ ਦੇਖੋ। ਅਤੇ ਫਿਰ ਆਪਾਂ ਉਲਟੇ ਪਾਸਿਓਂ ਸਿਲਾਈ ਬੁਣੀ ਉਲਟੀ, ਅਤੇ ਫਿਰ ਆਪਾਂ ਹੁਣ ਸਿੱਧੇ ਪਾਸਿਓਂ ਲਿਆਏ ਅਤੇ ਹੁਣ ਆਪਾਂ ਤਿੰਨ ਕੁੰਡੇ ਪਾਉਣੇ ਆ। ਦੇਖੋ, ਤਿੰਨ ਕੁੰਡੇ ਛੱਡਣੇ ਆ, ਸੂਈ ਦੇ ਵਿੱਚ ਪਾਉਣੇ ਆਪਾਂ। ਦੇਖੋ, ਅਸੀਂ ਵਿਖਾਉਣਾ ਵੀਡੀਓ ਤਾਂ ਸਾਰੀ ਬਣਾਉਣੀ ਸੀ, ਫਿਰ ਅਸੀਂ ਆਖਿਆ ਹੁਣ ਇਹ ਦੋ ਸਲਾਈਆਂ ਉਧੇੜਨੀਆਂ ਪੈਣਗੀਆਂ, ਅਤੇ ਇਸ ਕਰਕੇ ਅਸੀਂ ਦੇਖੋ ਜੀ, ਇਹ ਆਪਾਂ ਅੱਠ ਫੱਟੀ ਵਾਲੇ ਅਤੇ ਸੱਤ ਇੱਧਰ, ਪੰਦਰਾਂ ਕੁੰਡੇ ਆਪਾਂ ਪਾਏ ਹੋਏ ਆ। ਅਤੇ ਹੁਣ ਆਪਾਂ ਇੱਧਰ ਇਹ ਤਿੰਨ ਕੁੰਡੇ ਤਾਰ ਲਾਂਗੇ, ਫਿਰ ਆਪਾਂ ਇਹ ਪੰਦਰਾਂ ਕੁੰਡੇ 'ਚ ਸੂਈ 'ਚ ਪਾ ਕੇ ਅਤੇ ਫਿਰ ਆਪਾਂ ਇੱਥੇ ਕੁੰਡੇ ਨਹੀਂ ਚੱਕਣੇ ਪੈਣੇ, ਠੀਕ ਹੈ ਜੀ ਆਪਾਂ ਨੂੰ। ਅਤੇ ਫਿਰ ਆਪਾਂ ਉਲਟੀ ਸਿਲਾਈ ਬੁਣੀ ਇੱਧਰੋਂ, ਅਤੇ ਫਿਰ ਆਪਾਂ ਸਿੱਧੇ ਪਾਸਿਓਂ ਸਿੱਧੀ ਸਿਲਾਈ ਬੁਣੀ ਅਤੇ ਤਿੰਨ ਕੁੰਡੇ ਛੱਡੇ ਆਪਾਂ, ਹੁਣ ਤਿੰਨ ਪਾਉਣੇ ਆ। ਦੇਖੋ, ਇਹਨਾਂ ਨੂੰ ਮੈਂ ਇੱਧਰਲੀ ਸਿਲਾਈ 'ਚ ਹੀ ਪਾ ਲੈਂਦੀ ਹਾਂ। ਇਹਨਾਂ ਨੂੰ ਆਪਾਂ ਇਸ ਸਿਲਾਈ 'ਚ ਪਾ ਲਏ, ਪੰਦਰਾਂ ਇਹ ਅਤੇ ਤਿੰਨ ਇਹ। ਅਤੇ ਹੁਣ ਆਪਾਂ ਉਲਟੀ ਸਿਲਾਈ ਬਣਾਉਣੀ ਆ। ਦੇਖੋ, ਇਹ ਆਪਾਂ ਉਲਟੀ ਉਲਟੀ ਬੁਣਨੀ ਹੈ, ਬੁਣ ਲੈਂਦੇ ਹਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਊਗੀ ਅਤੇ ਫਿਰ ਉਹ ਜੋ ਵੀਡੀਓ ਲੰਮੀ ਹੋ ਜਾਂਦੀ ਹੈ ਅਤੇ ਫਿਰ ਐਮ ਬੀ ਬਾਹਲੀ ਖਾਂਦੀ ਹੈ। ਅਤੇ ਆਪਾਂ ਉਲਟੀ ਸਿਲਾਈ ਪਾ ਲੈਂਦੇ ਹਾਂ, ਫਿਰ ਸਿੱਧੇ ਪਾਸੇ ਬੁਣ ਕੇ ਫਿਰ ਆਪਾਂ ਤੁਹਾਨੂੰ ਇੱਧਰ ਤੁਹਾਨੂੰ ਤੁਹਾਨੂੰ ਸੂਟ ਦਿਖਾਉਂਦੇ। ਦੇਖੋ, ਆਪਣਾ ਸੂਟ ਪੇਂਟ ਹੋਈ ਜਾਂਦਾ ਇੱਧਰ, ਅਤੇ ਇਹ ਗਿੱਲਾ ਸੀ ਕਲਰ, ਅਤੇ ਤਾਂ ਕਰਕੇ ਅਸੀਂ ਇੱਧਰ ਇਹਦੀ ਵੀਡੀਓ ਬਣਾਉਣ ਲੱਗ ਗਏ ਫਿਰ। ਅਤੇ ਇਹ ਆਪਣਾ ਸੂਟ ਪੇਂਟ ਹੋਈ ਜਾਂਦਾ ਹੈ। ਦੇਖੋ, ਬਹੁਤ ਹੀ ਸੋਫਟ ਰੰਗ ਹੈ। ਇੱਥੋਂ ਇਹ ਸੁੱਕ ਗਿਆ, ਪਹਿਲਾਂ ਬਣਾਇਆ ਸੀ, ਫਿਰ ਬਾਅਦ 'ਚ ਕੰਮ ਹੋ ਗਿਆ ਸੀ, ਕੰਮ ਕਰਕੇ ਫਿਰ ਇੰਨਾ ਕੁ ਇੱਧਰ ਨੂੰ ਤਾਂਹ ਪੱਤੀਆਂ 'ਤੇ ਆ ਬਣਾਇਆ ਅਤੇ ਫਿਰ ਬਣਾਵਾਂਗੇ। ਅਤੇ ਹੁਣ ਤੁਹਾਨੂੰ ਇਹ ਦੱਸਦੇ ਹਾਂ। ਦੇਖੋ ਜੀ, ਤੁਹਾਨੂੰ ਸੂਟ ਦਾ ਡਿਜ਼ਾਈਨ ਕਿਹੋ ਜਿਹਾ ਲੱਗਿਆ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਤੁਸੀਂ ਵੀ ਕਰਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਸੂਟ ਪੇਂਟ, ਦੁਪੱਟਾ ਪੇਂਟ। ਅਤੇ ਇਹ ਵਾਈਟ ਕਲਰ ਦਾ, ਉਹ ਵਾਈਟ ਕਲਰ ਦਾ ਸੂਟ ਹੈ ਅਤੇ ਆਪਾਂ ਥੋੜ੍ਹਾ ਜਿਹਾ ਰੈੱਡ 'ਚ ਆ ਰਿਹਾ, ਨਾਭੀ ਜਿਹਾ ਕਲਰ ਹੈ ਇਹ ਲਾਇਆ ਹੋਇਆ। ਅਤੇ ਇਹ ਆਪਾਂ ਗੋਲਡਨ ਕਲਰ ਵਿੱਚ ਚਿੱਟਾ, ਗੋਲਡਨ ਦੇ ਵਿੱਚ ਟਿਮਕਣੇ ਜਿਹੇ ਲਾਏ ਆ, ਦਿਸਦਾ ਨਹੀਂ ਦੂਰੋਂ।
ਦੇਖੋ, ਅਤੇ ਆਹ ਪੈਰਟ ਕਲਰ ਆ, ਇਹ ਆਪਾਂ ਪੈਰਟ ਕਲਰ ਲਾਇਆ, ਦੀਦੀ ਨੇ ਪੈਰਟ ਕਲਰ ਹੀ ਕਿਹਾ ਸੀਗਾ ਅਤੇ ਪੈਰਟ ਕਲਰ ਹੀ ਆਪਾਂ ਇਹਦੇ ਇਹ ਬਣਾਇਆ ਹੋਇਆ। ਅਤੇ ਜੇ ਤੁਸੀਂ ਵੀ ਸਾਥੋਂ ਤਿਆਰ ਕਰਵਾਉਣਾ ਹੋਵੇ ਸੂਟ ਕਰਵਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਲਓ ਜੀ, ਆਪਾਂ ਸਿੱਧੇ ਪਾਸਿਓਂ ਸਿਲਾਈ ਪਾ ਲਈ ਹੈ ਅਤੇ ਹੁਣ ਆਪਾਂ ਇੱਧਰ ਦੋ ਕੁੰਡੇ ਛੱਡੇ ਆ, ਇਹਨੂੰ ਇਸ ਸਿਲਾਈ 'ਤੇ ਪਾ ਲੈਂਦੇ ਹਾਂ। ਇਹ ਆਪਾਂ ਬੁਣੇ ਨਹੀਂ, ਆਪਾਂ ਜਦੋਂ ਵੀ ਕੁੰਡੇ ਇਹ ਕੁੰਡੇ ਰੱਖਣੇ ਤਾਂ ਆਪਾਂ ਛੱਡ ਦੇਣੇ ਆ, ਬੁਣਨੇ ਨਹੀਂ, ਠੀਕ ਹੈ। ਜਦੋਂ ਆਪਾਂ ਆਹ ਬੁਣੇ ਸੀਗੇ ਉਦੋਂ ਵੀ ਆਪਾਂ ਇੱਥੇ ਲਿਆ ਕੇ ਛੱਡਤੇ ਸੀਗੇ ਸੱਤ ਕੁੰਡੇ ਅਤੇ ਅੱਠ ਇਹ ਇੱਥੇ ਲਿਆ ਕੇ ਛੱਡਤੇ ਸੀਗੇ। ਫਿਰ ਆਪਾਂ ਇੱਥੋਂ ਹੀ ਉਲਟੀ ਸਿਲਾਈ ਮੋੜੀ, ਫਿਰ ਸਿੱਧੀ ਸਿਲਾਈ ਜਦੋਂ ਲਿਆਏ ਆਪਾਂ ਤਾਂ ਇੱਥੇ ਤਿੰਨ ਕੁੰਡੇ ਛੱਡਤੇ ਸੀਗੇ ਅਤੇ ਹੁਣ ਆਪਾਂ ਇੱਥੇ ਦੋ ਕੁੰਡੇ ਛੱਡੇ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਇਹ ਸੂਈ ਦੇ ਵਿੱਚ ਪਾ ਲੈਂਦੇ ਹਾਂ। ਇਹ ਆਪਣੀ ਨਾ ਕਾਟ ਬਣ ਜੂਗੀ ਗਲੇ ਦੀ, ਠੀਕ ਹੈ ਜੀ। ਆਪਣੇ ਇੱਧਰ ਟੱਪ ਗਿਆ। ਦੇਖੋ, ਇਹ ਆਪਾਂ ਨਾ ਪਹਿਲਾਂ ਇਹ ਪੰਦਰਾਂ, ਫਿਰ ਤਿੰਨ, ਫਿਰ ਦੋ, ਅਤੇ ਹੁਣ ਆਪਾਂ ਇੱਥੋਂ ਮੁੜ ਕੇ ਲੈ ਜਾਵਾਂਗੇ ਉਲਟੀ ਸਿਲਾਈ। ਫਿਰ ਵੀਡੀਓ ਲੰਮੀ ਹੋ ਜੂਗੀ ਆਪਣੀ, ਪੰਜ ਮਿੰਟਾਂ ਦੀ ਤਾਂ ਹੋ ਵੀ ਗਈ, ਸਵਾ ਪੰਜ ਮਿੰਟਾਂ ਦੀ। ਅਤੇ ਇੱਧਰੋਂ ਸਿਲਾਈ ਲੈ ਜਾਵਾਂਗੇ, ਫਿਰ ਜਦੋਂ ਉਲਟੇ ਪਾਸੇ ਸਿੱਧੇ ਪਾਸੇ ਆਵਾਂਗੇ ਇੱਕ ਕੁੰਡਾ ਛੱਡਾਂਗੇ ਆਪਾਂ, ਬੁਣਦੇ ਨਹੀਂ ਇਹਨੂੰ, ਇੱਕ ਕੁੰਡਾ। ਫਿਰ ਆਪਾਂ ਜੇ ਤੁਹਾਡੇ ਪੱਚੀ ਛੱਬੀ ਕੁੰਡੇ ਅਸੀਂ ਰੱਖਾਂਗੇ, ਸਤਾਈ ਵੀ ਰੱਖ ਲੈਂਦੇ ਹਾਂ, ਛੱਬੀ ਵੀ ਰੱਖ ਲੈਂਦੇ ਹਾਂ। ਅਤੇ ਫਿਰ ਜੇ ਇੱਕ ਹੋਰ ਇੱਧਰੋਂ ਘਟਾਉਣਾ ਹੋਵੇ ਤਾਂ ਫਿਰ ਤੁਸੀਂ ਇੱਕ ਕੁੰਡਾ ਫਿਰ ਦੂਜੀ ਸਿਲਾਈ 'ਚ ਘਟਾਉਣਾ। ਹੁਣ ਤੁਸੀਂ ਇੱਕ ਕੁੰਡਾ ਹੀ ਰੱਖਣਾ, ਜਦੋਂ ਹੁਣ ਸਿਲਾਈ ਪਾਉਣੀ ਫਿਰ ਦੂਜੀ 'ਚ ਫਿਰ ਇੱਕ ਰੱਖਣਾ, ਜੇ ਵੱਧ ਹੋਣ ਪੱਚੀ ਛੱਬੀ ਤੋਂ, ਅਤੇ ਕਾਟ ਸੋਹਣੀ ਬਣ ਜਾਊਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਜੇ ਤੁਸੀਂ ਸਾਥੋਂ ਸਕੀਵੀ ਬਲਾਊਜ਼ ਬਣਵਾਉਣਾ ਹੋਵੇ ਤਾਂ ਔਡਰ ਕਰ ਸਕਦੇ ਹੋ, ਸੂਟ ਤਿਆਰ ਕਰਵਾਉਣਾ ਹੋਵੇ ਸੂਟ ਵੀ ਔਡਰ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।